ਦੇਖ ਸਕਦੇ ਹੋ ਜੀ ਪੁਰਾਤਨ ਗੇਟ ਤੇ ਬਣਤਰ ਸਾਰੀ ਪੁਰਾਣੀ ਹੈ ਜੀ, ਜਿਵੇਂ ਕਿਲ੍ਹਾ ਹੁੰਦਾ ਸੀ, ਸਾਰਾ ਕਿਲ੍ਹਾ ਹੁੰਦਾ ਸੀਗਾ ਜੀ।
ਇਹ ਚੁੱਲ੍ਹਾ ਸਾਹਿਬ ਜੀ ਜਿੱਥੇ ਆ ਕੇ ਉਹਨਾਂ ਨੇ ਲੰਗਰ ਇਹ ਲੰਗਰ ਤਿਆਰ ਕਰਦੇ ਸੀ।
ਪੁਰਾਤਨ ਜਿਹੜਾ ਦੀਵਾਰ ਗੇਟ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਸਾਡੇ YouTube channel SinghVlogsHL ਤੇ। ਅੱਜ ਅਸੀਂ ਖੜੇ ਹਾਂ ਜੀ ਗੁਰਦੁਆਰਾ ਸਾਹਿਬ ਚੁੱਲ੍ਹੇ ਬਾਬਾ ਆਲਾ ਸਿੰਘ ਜੀ ਬਰਨਾਲਾ। ਬਰਨਾਲੇ ਦਾ ਇਤਿਹਾਸ ਬਾਬਾ ਆਲਾ ਸਿੰਘ ਜੀ ਨਾਲ ਜੁੜਿਆ ਹੋਇਆ ਹੈ। ਬਰਨਾਲੇ ਦਾ ਜਿਹੜਾ ਨਾਮ ਹੈ ਉਹ ਬਾਬਾ ਆਲਾ ਸਿੰਘ ਜੀ ਤੋਂ ਹੀ ਪਿਆ ਹੈ। ਅਤੇ ਸਾਡੇ ਨਾਲ ਨੇ ਜੀ ਭਾਈ ਇੰਦਰਜੀਤ ਸਿੰਘ ਜੀ, ਜੋ ਕਿ ਸਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੋ ਕਿ ਸਾਨੂੰ ਅੱਜ ਗੁਰਦੁਆਰਾ ਸਾਹਿਬ ਅਤੇ ਕਿਲ੍ਹੇ ਦਾ ਇਤਿਹਾਸ ਦੱਸਣਗੇ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਵਾਹਿਗੁਰੂ।
ਹਾਂਜੀ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਦਰਬਾਰ ਸਾਹਿਬ ਦੇ ਅਤੇ ਕਿਲ੍ਹੇ ਦੇ। ਹਾਂਜੀ ਹਾਂਜੀ, ਇੱਧਰ ਤੁਸੀਂ ਦੇਖ ਸਕਦੇ ਹੋ ਜੀ ਪਾਰਕ ਬਣੀ ਹੋਈ ਆ। ਹਾਂਜੀ ਬਾਬਾ ਜੀ, ਆਹ ਗੇਟ ਜੀ।
ਇਹ ਗੇਟ, ਇਹ ਕੰਧ ਗਿਰ ਗਈ ਸੀਗੀ, ਕੰਧ ਸੀ ਇੱਥੇ ਦੁਬਾਰਾ ਸੀ ਇਹ, ਤੇ ਗਿਰ ਗਈ ਸੀ ਉਦੋਂ ਫਿਰ ਦੁਬਾਰਾ ਫਿਰ ਬਣਵਾਈ ਹੈ, ਬਣਵਾ ਕੇ ਫਿਰ ਆਹ ਗੇਟ ਇੱਥੇ ਲਾਇਆ ਗਿਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਆਹ ਕੰਧ ਵੀ ਹੁਣੀ ਬਣਵਾਈ ਹੈ ਫਿਰ?
ਹਾਂਜੀ, ਇਹ ਹੁਣੀ ਬਣੀ ਹੋਈ ਆ, ਤੇ ਜਦੋਂ ਆਏ ਸੀ ਉਦੋਂ ਬਣਵਾਈ ਸੀ ਇਹ।
ਅੱਛਾ ਜੀ, ਠੀਕ ਹੈ।
ਆਹ ਜਿਹੜੀ ਪੁਰਾਣੀ ਡੋੜੀ ਹੈ, ਇਹ ਪਹਿਲਾਂ ਤੋਂ ਡੋੜੀ ਜਿਹੜੀ ਹੈ ਉਹ ਹੀ ਹੈ ਗੁਰਦੁਆਰਾ ਸਾਹਿਬ ਦੀ।
ਅੱਛਾ ਜੀ, ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ ਦਿਉੜੀ ਜਿਹੜੀ ਕਿ ਕਿਲ੍ਹੇ ਦੀ ਵੀ ਇਹੀ ਸੀ ਜੀ।
ਹਾਂਜੀ, ਕਿਲ੍ਹੇ ਦੀ, ਕਿਲ੍ਹੇ ਦੀ ਤਾਂ ਬਾਹਰਲੀ ਸੀ, ਜਿਹੜੇ ਬਾਹਰ ਵੱਡਾ ਗੇਟ ਉੱਥੇ ਹੀ ਸੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਇਹ ਗੁਰਦੁਆਰਾ ਸਾਹਿਬ ਦੀ ਹੈ। ਇਹ ਪਹਿਲਾਂ ਨੀਵਾਂ ਸੀ, ਮਤਲਬ ਕਿ ਉਹਨੂੰ ਭਰਤ ਪਾਪ ਹੋ ਕੇ ਉੱਚਾ ਹੋਇਆ ਹੋਇਆ, ਤੇ ਹੁਣ ਨੀਵੀਂ ਜਿਹੀ ਰਹਿ ਗਈ ਇਹ, ਤੇ ਹੈ ਪੁਰਾਣੀ ਇਹੀ ਹੈ।
ਠੀਕ ਹੈ ਜੀ। ਅੱਛਾ, ਇਹ ਗੇਟ ਵੀ ਉਵੇਂ ਪੁਰਾਣਾ ਕਿ?
ਨਹੀਂ, ਗੇਟ ਤਾਂ ਨਹੀਂ ਸੀ ਇੱਥੇ ਲੱਗਿਆ ਹੋਇਆ, ਗੇਟ ਤਾਂ ਮੈਂ ਹੀ ਲਵਾਇਆ ਸੀ,
ਠੀਕ ਹੈ, ਠੀਕ ਹੈ।
ਖੁੱਲ੍ਹਾ ਹੀ ਸੀ ਇਹ।
ਅਸੀਂ ਦੇਖ ਸਕਦੇ ਹਾਂ ਜੀ ਇਹ ਵੀ ਜਿਹੜਾ ਸਾਰਾ ਪੁਰਾਤਨੀ ਗੇਟ ਆ ਸਾਰਾ, ਦਿਉੜੀ ਜਿਹੜੀ ਸਾਰੀ।
ਹਾਂਜੀ, ਇਹ ਵੀ ਬਾਲੇ ਗਲ ਗਏ ਸੀ, ਇਹ ਹੁਣ ਦੁਬਾਰਾ ਮੁਰੰਮਤ ਕਰਾਈ ਹੈ ਇਹਦੀ।
ਅੱਛਾ ਜੀ, ਅੱਛਾ ਜੀ,
ਪਹਿਲਾਂ ਲੱਕੜ ਦੇ ਬਾਲੇ ਸੀ ਤੇ ਹੁਣ ਇਹ ਸੀਮੈਂਟ ਦੇ ਬਾਲੇ ਦੁਬਾਰਾ ਪਾਏ ਗਏ।
ਅੱਛਾ ਜੀ, ਠੀਕ ਹੈ ਜੀ। ਆਹ
ਹਾਂਜੀ ਹਾਂਜੀ, ਇਹ ਵੀ ਪੁਰਾਣੀ ਹੈ, ਮਤਲਬ ਘਾਟ ਦਰਵਾਜ਼ੇ ਬਾਅਦ ਚ ਲਾਏ ਨੇ, ਇਹ ਪੁਰਾਣੀ।
ਇਹ ਵੀ ਪੁਰਾਣੀ। ਅੱਛਾ ਜੀ, ਆਹ ਚੁਗਾਠ ਵੀ ਪੁਰਾਣੀ ਹੈ ਜੀ। ਹਾਂਜੀ ਬਾਬਾ ਜੀ, ਬਾਬਾ ਆਲਾ ਸਿੰਘ ਦੀ ਰਿਹਾਇਸ਼ ਸੀਗੀ ਜੀ, ਉਹ ਕਿੱਥੇ ਸੀਗੀ?
ਬਾਬਾ ਸਿੰਘ ਦੀ ਰਿਹਾਇਸ਼ ਜੀ ਇੱਥੇ ਸੀ ਜੀ। ਆਹ ਜਿਹੜਾ ਕਮਰਾ ਸੀ, ਇਹ ਕਮਰੇ 'ਚ ਰਿਹਾਇਸ਼ ਮੇਰੀ ਵੀ ਰਹੀ ਹੈ, ਮੈਂ ਵੀ ਰੱਖੀ ਹੈ, ਰਿਹਾਇਸ਼ ਰੱਖੀ ਹੈ ਕਾਫੀ ਚਿਰ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਤੇ ਪਰ ਇਹ ਜ਼ਿਆਦਾ ਖੰਡਰ ਹੋ ਗਿਆ ਸੀ, ਫਿਰ ਇਸ ਕਰਕੇ ਮੈਨੂੰ ਇੱਧਰ ਬਦਲਣੀ ਪੈ ਗਈ। ਇਹਦੇ ਉੱਪਰ ਸਾਰੇ ਬਿਲਡਿੰਗ ਖੜੀ ਸੀ ਇਹ।
ਅੱਛਾ ਜੀ।
ਇਹ ਸਾਰਾ ਪੂਰਾ ਮਹਿਲ ਸੀ, ਮਤਲਬ ਪਿੱਛੇ ਪਿੱਛੇ ਤੱਕ ਅਸੀਂ ਤੋਂ ਗੁਰੂ ਸਾਹਿਬ ਦਾ ਵਰਦਾਨ ਸੀ ਨਾ ਵੀ ਇਹ ਵੀ ਇਹ ਲੰਗਰ ਲਾਇਆ ਕਰਨਗੇ।
ਅੱਛਾ ਜੀ।
ਜਿੱਥੇ ਵੀ ਗੁਰੂ ਸਾਹਿਬ ਜਾਂਦੇ ਸੀ ਤੇ ਇਹਨਾਂ ਦੇ ਜਿਹੜੇ ਬਾਬਾ ਸਿੰਘ ਪਿਤਾ ਸੀ, ਰਾਮਾ ਤੇ ਤਰਲੋਕਾ ਦੋਨੀ ਭਾਈ ਸੀ ਹੁੰਦੇ ਸੀ।
ਅੱਛਾ ਜੀ।
ਤੇ ਉਹ ਜਿੱਥੇ ਵੀ ਗੁਰੂ ਅਹ, ਗੁ- ਅਹ, ਗੁਰੂ ਗੋਬਿੰਦ ਸਿੰਘ ਜਾਂਦੇ ਸੀ, ਉੱਥੇ ਜਾ ਕੇ ਉਹਨਾਂ ਨੇ ਪਹਿਲਾਂ ਲੰਗਰ ਦਾ ਇੰਤਜ਼ਾਮ ਕਰਨਾ, ਹੋਰ ਸਾਰਾ ਉਹ ਉਹਨਾਂ ਦਾ ਇੰਤਜ਼ਾਮ ਕਰਦੇ ਸੀ ਆਪ।
ਹਾਂਜੀ, ਅੱਛਾ ਜੀ। ਜਿਹੜੇ ਠੀਕ ਹੈ ਜੀ।
ਲੰਗਰ ਹੀ ਲਾਉਂਦੇ ਸੀ।
ਜਿਹੜੇ
ਬਾਬਾ ਆਲਾ ਸਿੰਘ ਨੇ ਇੱਥੇ ਆ ਕੇ ਪੱਕੇ ਲੰਗਰ ਲਾਏ ਸੀ।
ਅੱਛਾ ਜੀ। ਤੇ ਜਿਹੜੇ ਅੰਦਰ ਚੁੱਲ੍ਹੇ ਨੇ ਜੀ, ਉਹ ਪੁਰਾਤਨ ਹੀ ਨੇ ਕਿ ਉਹ?
ਇਹ ਪੁਰਾਤਨ ਹੀ ਨੇ, ਮਤਲਬ ਕਿ ਉਹ ਵੈਸੇ ਉਸ ਤੋਂ ਬਾਅਦ ਮਨਾਉਂਦੇ ਤਾਂ ਮਤਲਬ ਰਹੇ ਆ ਬਾਰ-ਬਾਰ।
ਹਾਂਜੀ ਹਾਂਜੀ।
ਤੇ ਮਤਲਬ ਹੈ ਚੀਜ਼ ਉਹੀ ਹੈ, ਉਸੇ ਉਹੀ ਸਥਾਨ ਹੈ ਜੀ।
ਠੀਕ ਹੈ ਜੀ। ਆਜੋ ਹੁਣ ਤੁਹਾਨੂੰ ਅੰਦਰ ਕਰ- ਦਰਸ਼ਨ ਕਰਾਉਂਦੇ ਆ ਜੀ ਦਰਬਾਰ ਸਾਹਿਬ ਦੇ ਚੁੱਲ੍ਹਿਆਂ ਦੀ।
ਆਕਾਸ਼ ਵਿੱਚ ਨਗਾਰਾ ਵੱਜਿਆ, ਭਾਵੇਂ ਇਹਦੇ ਕੰਨ ਤੇ ਦਸ ਦਵਾਰ ਖਾਨ ਸ਼ਬਦ ਹੋਏ। ਗਗਨ ਦਵਾਨਾ ਬਾਜੋ ਪਰਿਓ ਨਿਸ਼ਾਨੇ ਭਾਉ, ਖੇਤ ਜੋ ਮਾਂਜੋ ਸੂਰਮਾ ਆਪ ਜੂਝਣ ਕੋ ਦਾਉ। ਉਹਦੇ ਸ਼ਬਦ ਜੂਝਣ ਨਹੀਂ ਬਣਦੇ। ਉਹਦੇ ਜਿਹੜੇ ਆਕਾਸ਼ ਜਾਂ ਅਸੀਂ ਪੜ੍ਹਦੇ ਹਾਂ ਸ਼ਬਦ ਲੋਕ ਪਵਿੱਤਰ ਪ੍ਰਵਾਨ, ਇੱਥੇ ਉਹ ਜੂਝਣ ਦੀ ਗੱਲ ਪਹਿਚਾਨੀਐ
ਹਾਂਜੀ, ਇਹ ਹੈ ਜੀ ਤਸਵੀਰ ਬਾਬਾ ਆਲਾ ਜੀ ਦੀ।
ਤੇ ਜੂਝਣ ਵਾਲਾ।
ਤੇ ਥੱਲੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਚੁੱਲ੍ਹਿਆਂ ਦੇ।
ਗੱਲਾਂ ਜਰੇ ਨਾ ਉਹ
ਇਹ ਚੁੱਲ੍ਹਾ ਸਾਹਿਬ ਜੀ ਜਿੱਥੇ ਆ ਕੇ ਉਹਨਾਂ ਨੇ ਲੰਗਰ ਇਹ ਲੰਗਰ ਤਿਆਰ ਕਰਦੇ ਸੀ, ਲੰਗਰ ਤਿਆਰ ਕਰਦੇ ਸੀ।
ਜੀ। ਇਹ ਉਹ ਸਥਾਨ ਹੈ ਜਿੱਥੇ ਬਾਬਾ ਆਲਾ ਜੀ ਆਪਣੇ ਸਾਥੀਆਂ ਨਾਲ ਮਿਲ ਕੇ ਇਹ ਲੰਗਰ ਉਹ ਤਿਆਰ ਕਰਦੇ ਸੀ।
ਕਦੀ ਆਪਣੇ ਪੈਰ ਨਹੀਂ ਉਹ ਉਖੜਨ ਦਿੰਦਾ, ਉਹ ਰਣ ਤੱਤੇ ਖੇਤ ਨੂੰ ਕਦੀ ਨਹੀਂ ਛੱਡਦਾ। ਕਰਕੇ ਕਹਿਣ ਲੱਗ ਪੈਂਦੇ ਸਨ ਕਿ ਜੋ ਕੁਝ ਇਹ ਸ਼ਬਦ ਕਹਿ ਰਹੇ ਨੇ ਇਹ ਤਾਂ ਕੇਵਲ ਜੋੜੇ ਹੋਏ ਜਿਸ ਦਾ।
ਹਾਂਜੀ, ਇਹ ਪੁਰਾਣੇ ਮਤਲਬ ਕਿ ਜੋੜੀਆਂ ਨੇ, ਸਾਰੇ ਪੁਰਾਣੀ ਬਿਲਡਿੰਗ ਇਹ ਹੈ।
ਠੀਕ ਹੈ ਜੀ।
ਤੇ ਉੱਪਰ ਬਿਲਡਿੰਗ ਸੀ ਜਿੱਥੇ ਉੱਪਰ ਦਰਬਾਰ ਸਾਹਿਬ ਉੱਪਰਲੇ ਪਾਸੇ ਸੀ ਉਸ ਟਾਈਮ।
ਅੱਛਾ ਜੀ।
ਤੇ ਹੁਣ ਜਦੋਂ ਢਹਿ ਗਿਆ ਫਿਰ ਇਹ ਉਹ ਫਿਰ ਪ੍ਰਕਾਸ਼ ਫਿਰ ਨੀਚੇ ਕਰਨੇ ਪਏ।
ਠੀਕ ਹੈ ਜੀ।
ਇਹ ਪੁਰਾਣੀ ਜੋੜੀਆਂ ਹੀ ਨੇ ਸਾਰੀਆਂ ਦੇ ਆਹ ਸਾਰੇ ਮੀਨਾਕਾਰੀ ਤਕਰੀਬਨ। ਇਹ ਹੁਣ ਤਾਂ ਗਲ ਗਈਆਂ ਇਹ।
ਅੱਛਾ ਜੀ।
ਤੇ ਹੁਣ ਤਾਂ ਇਹਨਾਂ ਦਾ ਇਹ ਦੁਬਾਰਾ ਹੀ ਤਾਂ ਹੁਣ ਤਾਂ ਨਵੀਆਂ ਲੱਗਣਗੀਆਂ ਚਲਾਉਣੀਆਂ ਨੇ।
ਠੀਕ ਹੈ ਜੀ। ਤੇ ਅੱਛਾ, ਪਹਿਲਾਂ ਮਤਲਬ ਬਹੁਤ ਬੜਾ ਕਿਲ੍ਹਾ ਸੀ ਮਤਲਬ ਇਹਨਾਂ ਨੇ।
ਹਾਂ, ਕਾਫੀ ਵੱਡਾ ਕਿਲ੍ਹਾ ਸੀ ਇਹ, ਇਹਦੇ ਸਿਰਫ ਦਸ ਏਕੜ ਚ ਸੀ ਜੀ ਇਹ।
ਇਹ ਤੁਸੀਂ ਇੱਟਾਂ ਵੀ ਦੇਖ ਸਕਦੇ ਹੋ ਉੱਧਰ ਹੀ।
ਹਾਂ, ਇਹ ਸਾਰੀ ਪੁਰਾਣੀ ਛੋਟੀ ਇੱਟ ਹੈ ਸਾਰੀ ਇਹ।
ਜਿਹੜੀਆਂ ਆਪਾਂ ਲਾਹੌਰ ਇੱਟ ਕਹਿੰਦੇ ਆ, ਉਹ ਆ ਇਹ।
ਲਾਹੌਰੀ ਇੱਟ ਕਹਿੰਦੇ ਨੇ ਇਹਨੂੰ।
ਇਹ ਵੀ ਦੇਖ ਸਕਦੇ ਹੋ ਜੀ, ਸਾਰੀਆਂ ਪੁਰਾਤਨ ਇੱਟਾਂ ਨੇ।
ਪਹਿਲਾਂ ਇੱਥੋਂ ਪੌੜੀ ਚੜ੍ਹਦੀ ਸੀ ਦਰਬਾਰ ਸਾਹਿਬ ਉੱਪਰ ਜਾਣ ਵਾਸਤੇ।
ਅੱਛਾ ਜੀ। ਅੱਛਾ ਜੀ।
ਫਿਰ ਉੱਪਰ ਦਰਬਾਰ ਸਾਹਿਬ ਉੱਪਰ ਵਧੀਆ ਸੀ ਬਣਿਆ ਹੋਇਆ ਫਸਟ ਕਲਾਸ।
ਠੀਕ ਹੈ।
ਤੇ ਇੱਥੋਂ ਆਈ ਆਹ ਪੌੜੀ ਦੇ ਹੀ ਬਣਿਆ ਹੋਇਆ ਜਗ੍ਹਾ।
ਅੱਛਾ ਜੀ।
ਇੱਥੋਂ ਪੌੜੀ ਚੜ੍ਹ ਕੇ ਉੱਥੇ ਜਾ ਕੇ ਉੱਥੋਂ ਬਣਾਈ ਪੌੜੀ ਐ ਚੜ੍ਹਦੀ ਸੀ।
ਅੱਛਾ ਜੀ।
ਗੋਲ ਹੀ ਪੌੜੀ।
ਜਿਵੇਂ ਕਿਲ੍ਹਾ ਹੁੰਦਾ।
ਹਾਂਜੀ ਹਾਂਜੀ, ਇਸ ਤਰ੍ਹਾਂ ਚੜਾਉਂਦੇ ਸੀ ਅੱਗੇ।
ਠੀਕ ਹੈ ਜੀ।
ਇਹ ਪੁਰਾਣੀ ਚੁਗਾਠ ਹੈ ਜੀ, ਇਹ ਵੀ ਇਹ ਉਸ ਤਰ੍ਹਾਂ ਹੁਣ ਤਾਂ ਇਹ ਵੀ ਇਹ ਵੀ ਗਲ ਗਈ ਹੁਣ ਤਾਂ, ਵੈਸੇ ਹੁਣ ਤਾਂ ਮੇਰੇ ਖਿਆਲ ਆ ਨਹੀਂ ਸਕਦੀ ਦੁਬਾਰਾ।
ਅੱਛਾ ਜੀ।
ਤੇ ਮਨੋਂ ਬਸ ਇੱਕ ਬਸ ਖੜੀ ਹੈ, ਖੜੀ ਹੈ ਬਸ ਇਹ।
ਅੱਛਾ ਜੀ।
ਤੇ ਜੇ ਇੱਕ ਵਾਰੀ ਛੇੜ ਲਈ ਤਾਂ ਇਹ ਨਹੀਂ ਥੱਲੇ ਥੱਲੇ ਆ ਜੇ ਉਹ ਤਾਂ ਕਿਆ ਹੁਣ।
ਦੇਖ ਸਕਦੇ ਹੋ ਜੀ ਸਾਰਾ ਇੱਥੇ ਵੀ ਸਾਰਾ ਕਿਲ੍ਹਾ ਸੀ, ਹਨਾ ਜੀ? ਹਾਂਜੀ ਬਾਬਾ ਜੀ, ਇੱਧਰ ਜੀ।
ਇਹ ਪਹਿਲਾਂ ਦਰਬਾਰ ਸਾਹਿਬ ਉੱਪਰ ਹੀ ਸੀ।
ਅੱਛਾ ਜੀ।
ਤੇ ਜਿਹੜੇ ਉਹ ਬਾਲੇ ਜਿਹੜਾ ਸ਼ਤੀਰ ਪਏ ਹੋਏ ਨੇ, ਤੇ ਸਾਰੇ ਉੱਪਰ ਇਹ ਹੁਣ ਸ਼ਤੀਰ ਗਲ ਗਏ।
ਹਾਂਜੀ ਹਾਂਜੀ। ਅੱਛਾ ਜੀ।
ਤੇ ਉੱਪਰ ਸਾਰਾ ਦਰਬਾਰ ਸਾਹਿਬ ਸੀ, ਖੁੱਲਾ ਬਹੁਤ ਵਧੀਆ ਦਰਬਾਰ ਸਾਹਿਬ ਸੀ ਬਣਿਆ ਹੋਇਆ।
ਅੱਛਾ ਜੀ।
ਹੁਣ ਢਹਿ ਗਿਆ, ਫਿਰ ਉੱਥੇ ਨੀਚੇ ਫਿਰ ਪ੍ਰਕਾਸ਼ ਕਰਨੇ ਪਏ।
ਇਹ ਸਾਰੀਆਂ ਪੁਰਾਤਨ ਇੱਟਾਂ ਨੇ, ਹਨਾ ਜੀ?
ਹਾਂਜੀ, ਇਹ ਪੁਰਾਣੀ ਛੋਟੀ ਇੱਟ ਹੈ ਸਾਰੀ।
ਠੀਕ। ਇੱਧਰ ਵੀ ਦੇਖ ਸਕਦੇ ਹੋ ਡਿਜ਼ਾਈਨ ਪੁਰਾਤਨ।
ਇਹ ਵੀ ਸਾਰੇ ਪੁਰਾਣੀ ਉਹ ਪਏ ਸਾਰੇ।
ਜੀ।
ਇਹ ਮਾੜੀ ਮੋਟੀ ਮੁਰੰਮਤ ਕਰੀ ਸੀਗੀ।
ਠੀਕ ਹੈ।
ਅੱਗੇ ਸਿਆਲਾਂ ਦੇ ਵਿੱਚ ਗਰਮ ਮੰਜਾ ਡਾ ਕੇ ਇੱਥੇ ਬਹਿ ਜਾਂਦੇ ਹੁੰਦੇ ਸੀ।
ਅੱਛਾ ਜੀ।
ਹਾਂ, ਪੂਰੀ ਸੜਕ ਹੀ ਹੈ ਪੂਰੇ ਹਨ।
ਤੁਸੀਂ ਦੇਖ ਸਕਦੇ ਹੋ ਜੀ ਪੁਰਾਤਨ ਜਿਹੜਾ ਦੀਵਾਰ, ਗੇਟ, ਲੱਕੜ ਹਨੀ।
ਹਾਂਜੀ, ਲੱਕੜ ਹੁਣ ਪਾਣੀ ਪਾਣੀ ਲਾ ਕੇ ਖਰਾਬ ਹੋ ਗਿਆ।
ਸਾਰਾ ਪੁਰਾਤਨ ਹੈ ਜੀ ਇਹ। ਤੇ ਸਾਈਡ ਤੁਸੀਂ ਇੱਟਾਂ ਦੇਖ ਸਕਦੇ ਹੋ ਜਿਹੜਾ ਕਿ ਹਾਂਜੀ, ਆਹ ਡਿਜ਼ਾਈਨ ਦੇਖ ਸਕਦੇ ਹੋ ਇੱਟਾਂ ਨਾਲ ਕਾਰੀਗਰੀ ਕੀਤੀ ਗਈ ਆ।
ਅੱਗੇ ਕਿਲ੍ਹਿਆਂ ਡਿਜ਼ਾਈਨ ਇਸ ਤਰ੍ਹਾਂ ਬਣਾਉਂਦੇ ਹੁੰਦੇ ਸੀ, ਇੱਟਾਂ ਨਾਲ ਹੀ ਬਣਾਇਆ ਹੈ।
ਆਹ ਪਾਰਕ ਆ ਜੀ ਸਾਈਡ ਤੇ। ਤੇ ਬੇਨਤੀ ਵੀ ਕੀਤੀ ਜਾਂਦੀ ਹੈ ਜੀ ਜੋ ਵੀ ਦੇਖ ਰੇਖ ਕਰਦਾ ਪਾਰਕ ਦੀ ਕਿ ਥੋੜ੍ਹਾ ਜਿਹਾ ਸਫਾਈ ਵੱਲ ਤੇ ਥੋੜ੍ਹੀ ਜਿਹੀ ਬਣਤਰ ਠੀਕ ਕੀਤੀ ਜਾਵੇ ਮਤਲਬ। ਹਾਂਜੀ, ਇਸ ਦੀਵਾਰ ਤੋਂ ਸੱਜੇ ਪਾਸੇ, ਮਤਲਬ ਪਿਛਲੇ ਪਾਸੇ ਬਾਬਾ ਆਲਾ ਸਿੰਘ ਜੀ ਜਿਹਦੀ ਰਿਹਾਇਸ਼ ਹੁੰਦੀ ਸੀਗੀ, ਹਨਾ ਬਈ?
ਹਾਂ, ਇਹ ਸਾਰੀ ਇੱਥੇ ਸਾਰੀ ਬਿਲਡਿੰਗ ਹੀ ਸੀ ਇਹ।
ਇਹ ਕਿਲ੍ਹਾ ਹੁੰਦਾ ਸੀ ਬਹੁਤ ਵੱਡਾ।
ਹਾਂਜੀ ਹਾਂਜੀ।
ਇਹ ਸੱਜੇ ਪਾਸੇ ਤੁਸੀਂ ਦੇਖ ਰਹੇ ਹੋ।
ਹਾਂਜੀ, ਉੱਚੀ, ਬਹੁਤ ਉੱਚੀ ਬਿਲਡਿੰਗ ਸੀ ਇਹ।
ਹਾਂ, ਬਹੁਤ ਉੱਚੀ ਬਿਲਡਿੰਗ ਕਿਲ੍ਹਾ ਸੀਗਾ ਜਿਹੜਾ ਬਣਿਆ ਹੋਇਆ ਸੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਆ ਦਰਬਾਰ ਸਾਹਿਬ ਥੱਲੇ, ਜੇ ਕਿ ਚੁੱਲ੍ਹਾ ਸਾਹਿਬ ਕਹਿ ਦਿੰਦੇ ਨੇ, ਚੁੱਲ੍ਹੇ ਜਿੱਥੇ ਬਾਬਾ ਆਲਾ ਸਿੰਘ ਜੀ ਲੰਗਰ ਤਿਆਰ ਕਰਦੇ ਸਨ।
ਇਹ ਸਾਰਾ ਚੂਨਾ ਹੈ ਜੀ।
ਅੱਛਾ ਜੀ।
ਸਾਰਾ ਚੂਨਾ ਹੈ ਇਹ। ਉਹਦੇ ਦੇਖੋ ਚੂਨੇ ਦੀ ਲਪਾਈ ਕਰੀ ਹੈ ਸਾਰੀ।
ਅੱਛਾ ਜੀ।
ਉਹਨੂੰ ਸਾਰਾ ਉੱਪਰ ਬਿਲਡਿੰਗ, ਉਹ ਬਿਲਡਿੰਗ ਖੜੀ ਸੀ ਇਹ।
ਅੱਛਾ ਜੀ।
ਉਹ ਦੇਖ ਕੇ ਗਿਆ ਸੀ ਤੁਹਾਨੂੰ ਪਹਿਲੇ ਦਿਖਾਈ ਸੀ।
ਇਹ ਤੁਸੀਂ ਦੇਖ ਸਕਦੇ ਹੋ ਜੀ ਇੱਟਾਂ ਪੁਰਾਤਨ ਨੇ ਸਾਰੀਆਂ। ਉੱਤੇ ਵੀ ਤੁਸੀਂ ਦੇਖ ਸਕਦੇ ਹੋ।
ਇਹ ਜਿਹੜੀ ਪਾਰਕ ਬਣੀ ਹੋਈ ਹੈ, ਇੱਥੇ ਪਹਿਲਾਂ ਸਾਰਾ ਕਿਲ੍ਹਾ ਹੁੰਦਾ ਸੀ, ਬਹੁਤ ਉਚਾਈ 'ਚ ਹੁੰਦਾ ਸੀ ਕਿਲ੍ਹਾ। ਉਹ ਸਾਹਮਣੇ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਟਾਂ ਤੁਹਾਨੂੰ ਦਿਖ ਰਹੀਆਂ ਹੋਣੀਆਂ। ਸਾਨੂੰ ਕਾਫੀ ਅ, ਜਾਣੇ ਮਿਲੇ ਨਹੀਂ ਹੁਣ, ਤਿੰਨ ਚਾਰ ਜਾਣੇ ਵੀ ਉਹਨਾਂ ਨੇ ਕਿਹਾ ਵੀ ਇੱਥੇ ਵੀ ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ, ਤਾਂ ਬੇਨਤੀ ਕੀਤੀ ਜਾਂਦੀ ਹੈ ਸਰਕਾਰ ਨੂੰ ਵੀ ਤੇ ਜੋ ਵੀ ਇੱਥੇ ਸਾਂਭ ਸੰਭਾਲ ਕਰਦਾ ਪਾਰਕ ਦੀ ਕਿ ਸਾਫ਼ ਸਫਾਈ ਦਾ ਜੀ ਥੋੜ੍ਹਾ ਧਿਆਨ ਰੱਖਿਆ ਜਾਵੇ। ਦੇਖ ਸਕਦੇ ਹੋ ਜੀ ਪੁਰਾਤਨ ਗੇਟ ਤੇ ਬਣਤਰ ਸਾਰੀ ਪੁਰਾਣੀ ਹੈ ਜੀ, ਜਿਵੇਂ ਕਿਲ੍ਹਾ ਹੁੰਦਾ ਸੀ, ਸਾਰਾ ਕਿਲ੍ਹਾ ਹੁੰਦਾ ਸੀਗਾ ਜੀ। ਹੁਣ ਤਾਂ ਕਾਫੀ ਢਾਹ ਤਾ ਜੀ ਇੱਧਰੋਂ ਵੀ, ਇੱਧਰ ਵੀ ਸਾਰਾ ਕਿਲ੍ਹਾ ਹੁੰਦਾ ਸੀ ਪਹਿਲਾਂ। ਦੇਖ ਸਕਦੇ ਹੋ ਚੁਗਾਠ।
ਜਿਵੇਂ ਇਤਿਹਾਸਕ ਸਥਾਨ ਹੈ, ਪੁਰਾਣਾ ਸਥਾਨ ਹੈ, ਜਿਵੇਂ ਇਹਨੂੰ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਵੀ ਇਹਨੂੰ ਸਭ ਤੋਂ ਸੋਹਣਾ ਚੀਜ਼ ਬਣਾਉਣੀ ਚਾਹੀਦੀ ਹੈ। ਇੱਕ ਆਪਣੀ ਵਿਰਾਸਤ ਵੀ ਹੈ ਇਹ, ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਵੀ ਇਹਨੂੰ ਵਧੀਆ ਤੋਂ ਵਧੀਆ ਬਿਲਡਿੰਗ ਬਣਾਈ ਜਾਵੇ ਇਹਦੀ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਵੇਂ ਮਤਲਬ ਕਿ ਬਾਬਾ ਆਲਾ ਸਿੰਘ ਦਾ ਇਤਿਹਾਸਕ ਸਥਾਨ ਹੈ ਇਹ, ਤੇ ਸਭ ਤੋਂ ਮਤਲਬ ਕਿ ਜਿਹੜੀ ਆਪਣੇ ਸ਼ਹਿਰ ਦੀ ਇਤਿਹਾਸਕ ਸਥਾਨ, ਮਸ਼ਹੂਰ ਸਥਾਨ ਹੈ ਇਹ।
ਹਾਂਜੀ। ਹਾਂਜੀ, ਮੈਂ ਵੀ ਕਹਿਣਾ ਚਾਹੂੰਗਾ ਜੀ ਵੀ ਇਹ ਸਭ ਤੋਂ ਮਹੱਤਵਪੂਰਨ ਜਿਹੜਾ ਸਥਾਨ ਆ ਉਹ ਬਰਨਾਲੇ ਦਾ ਹੈਗਾ ਤੇ ਸਰਕਾਰ ਨੂੰ ਜ਼ਰੂਰ ਇਹਦੇ ਵੱਲ ਥੋੜ੍ਹਾ ਧਿਆਨ ਦੇਣਾ ਚਾਹੀਦਾ ਹੈ। ਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡਾ ਅੱਜ ਦਾ ਵਲੋਗ ਪਸੰਦ ਆਇਆ ਹੋਊਗਾ ਤੇ ਇਤਿਹਾਸ ਜਾਣ ਕੇ ਬਰਨਾਲੇ ਦਾ, ਬਾਬਾ ਆਲਾ ਸਿੰਘ ਜੀ ਦਾ ਬਹੁਤ ਹੀ ਆਨੰਦ ਆਇਆ ਹੋਊਗਾ, ਵਧੀਆ ਲੱਗਿਆ ਹੋਊਗਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਆਈ ਪਸੰਦ ਤਾਂ ਚੈਨਲ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਸੁਝਾਅ ਸਾਡੇ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।